ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਰਹੂਗੀ, ਇਹ ਵੀ ਰਹੂਗੀ ਜੀ ਦਾਸ ਦੇ ਕੱਟ ਪੀਸ। ਸਭ ਤੋਂ ਪਹਿਲਾਂ ਤਾਂ ਭੈਣਾਂ ਦਾ ਤਹਿ ਦਿਲੋਂ ਬਹੁਤ ਜ਼ਿਆਦਾ ਧੰਨਵਾਦ ਹੈ ਜੀ ਕਿ ਇੰਨਾ ਕੁ ਵਧੀਆ ਰਿਸਪੌਂਸ ਦੇ ਰਹੇ ਹੋ ਤੁਸੀਂ ਸਾਨੂੰ, ਸਾਡੇ ਸੂਟਾਂ ਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਬਹੁਤ ਜ਼ਿਆਦਾ ਧੰਨਵਾਦ ਹੈ ਜੀ ਤੁਹਾਡਾ ਸਾਰਿਆਂ ਦਾ। ਮੇਰੀ YouTube family, ਤੁਸੀਂ ਮੇਰੀ ਫੈਮਿਲੀ ਹੋ, ਮੈਨੂੰ ਬਹੁਤ ਚੰਗਾ ਲੱਗਦਾ ਤੁਹਾਡੇ ਨਾਲ ਗੱਲਾਂ ਕਰਕੇ। ਤੁਸੀਂ ਕਾਲ ਕਰਦੇ ਹੋ, ਤੁਸੀਂ ਮੈਸੇਜ ਕਰਦੇ ਹੋ, YouTube 'ਤੇ ਮੈਸੇਜ ਕਰਦੇ ਹੋਗੇ, ਬਹੁਤ ਸੋਹਣੇ ਸੋਹਣੇ ਮੈਸੇਜ ਕਰਦੀਆਂ ਨੇ ਭੈਣਾਂ ਸਾਰੇ ਜਿਹੜੇ ਮੇਰੇ ਵੀਡੀਓ ਨੂੰ ਮੈਸੇਜ ਕਰਦੇ ਨੇ, ਤੇ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ। ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਲਓ ਜੀ, ਸਟਾਰਟ ਕਰਦੇ ਹਾਂ ਅੱਜ ਦੀ ਆਪਾਂ ਵੀਡੀਓ। ਦਾਸ ਦੇ ਕੱਟ ਪੀਸ ਇੱਕ ਸੌ ਪੱਚੀ ਰੁਪਏ ਪਰ ਮੀਟਰ। ਸਟੱਫ ਦੀ ਕੋਈ ਕੰਪਲੇਨ ਹੈ ਨਹੀਂ ਗੀ, ਬਿਲਕੁਲ ਵਧੀਆ, ਨਾ ਇਹਨਾਂ ਦਾ ਕਲਰ ਜਾਂਦਾ, ਨਾ ਇਹ ਸ਼ਰਿੰਕਿੰਗ ਦੀ ਪ੍ਰੋਬਲਮ ਹੈ, ਕੁਛ ਵੀ ਨਹੀਂ ਹੁੰਦਾ ਇਹਨਾਂ ਨੂੰ। ਤੇ ਦੇਖੋ ਜੀ, ਬਹੁਤ ਵਧੀਆ ਪਿਓਰ ਕਾਟਨ ਹੈ ਜੀ। ਇੱਕ ਸੱਤਰ ਦਾ ਪੀਸ ਹੈ ਜੀ ਇਹ, ਇੱਕ ਅੱਸੀ ਦਾ ਆਪਣੇ ਕੋਲੇ ਦੋ ਪੀਸ ਨੇ ਇਹ, ਇੱਕ ਸੱਤਰ, ਇੱਕ ਅੱਸੀ। ਐਂਡ ਨੈਕਸਟ ਆ ਗਿਆ ਜੀ ਤਿੰਨ ਸੱਠ ਦਾ, ਤਿੰਨ ਸੱਠ ਦਾ ਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਤਿੰਨ ਸੱਤਰ ਦਾ, ਤਿੰਨ ਸੱਤਰ ਦਾ ਆ ਗਿਆ ਜੀ। ਤੇ ਤਿੰਨ ਮੀਟਰ ਦਾ ਪੀਸ ਹੈ ਜੀ। ਤੇ ਇਹ ਵੀ ਆਪਣਾ ਇੱਕ ਦੋ ਮੀਟਰ ਦਾ, ਇੱਕ ਇੱਕ ਮੀਟਰ ਦਾ, ਤਿੰਨ ਮੀਟਰ ਦਾ ਪੀਸ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਫੇਰ ਤਿੰਨ ਮੀਟਰ ਦਾ ਪੀਸ ਹੈ ਜੀ, ਤਿੰਨ ਮੀਟਰ ਦਾ, ਤਿੰਨ ਤੀਹ ਦਾ ਜੀ, ਤਿੰਨ ਮੀਟਰ ਦਾ ਪੀਸ ਹੈ ਜੀ। ਐਂਡ ਇਹ ਵੀ ਤਿੰਨ ਮੀਟਰ ਦਾ ਹੈ। ਸਾਰੀਆਂ ਭੈਣਾਂ ਧਿਆਨ ਨਾਲ ਦੇਖਿਆ ਕਰੋ ਤੇ ਸਕਰੀਨਸ਼ਾਟ ਵਧੀਆ ਜਿਹਾ ਲੈ ਕੇ ਮੈਨੂੰ ਸੈਂਡ ਕਰ ਦਿਆ ਕਰੋ। ਕਈ ਵਾਰ ਤੁਹਾਡੇ ਸਕਰੀਨਸ਼ਾਟ ਦੀ ਸਮਝ ਹੀ ਨਹੀਂ ਆਉਂਦੀ ਹੈਗੀ ਜੀ ਮੈਨੂੰ ਵੀ ਕਿਹੜੇ ਸੂਟ ਦੀ ਤੁਸੀਂ ਮੰਗ ਕਰ ਰਹੇ ਹੋਗੇ। ਦੇਖੋ ਜੀ, ਫਾਸਟਲੀ ਆਰਡਰ ਕਰਿਆ ਕਰੋ, ਫਿਰ ਤੁਸੀਂ ਰਹਿ ਜਾਂਦੇ ਹੋਗੇ। ਸ਼ਾਮ ਤੱਕ, ਦੁਪਹਿਰ ਤੱਕ ਚੈੱਕ ਕਰਦੇ ਹੋ, ਇਸ ਲਈ ਮੈਂ ਸੁਬਾਹ ਹੀ ਵੀਡੀਓ ਬਣਾਉਣ ਲੱਗੀ ਹਾਂ ਅੱਜ, ਤਾਂ ਜੋ ਸਾਰਿਆਂ ਨੂੰ ਸੂਟ ਮਿਲ ਸਕਣ, ਜਿਹੜੀਆਂ ਭੈਣਾਂ ਰਹਿ ਗਈਆਂ ਉਹਨਾਂ ਨੂੰ ਵੀ ਮਿਲ ਸਕਣ ਜੀ। ਦੇਖੋ, ਇਹ ਤਿੰਨ ਨੱਬੇ ਦਾ, ਸਿਰਫ ਤਿੰਨ ਚਾਰ ਕੁ ਇੰਚ ਘੱਟ ਹੁੰਦਾ ਜੀ ਇਹ ਚਾਰ ਮੀਟਰ ਤੋਂ। ਆਪਾਂ ਤਾਂ ਤਿੰਨ ਨੱਬੇ ਹੀ ਲਿਖਣਾ, ਆਪਾਂ ਚਾਰ ਨਹੀਂ ਲਿਖਦੇ ਜਦੋਂ ਇਹ ਤਿੰਨ ਨੱਬੇ ਹੈਗਾ। ਜਿਹਨਾਂ ਭੈਣਾਂ ਦੇ ਚਾਰ ਮੀਟਰ 'ਚ ਸੂਟ ਬਣ ਜਾਂਦੇ ਨੇ। ਦੇਖੋ ਜੀ, ਚੈੱਕ ਕਰੀ ਚੱਲੋ ਸਟੱਫ, ਤੇ ਇਹਨਾਂ ਦੇ ਕਲਰ ਬੜੇ ਪਿਆਰੇ ਨੇ, ਪ੍ਰਿੰਟ ਬਹੁਤ ਸੋਹਣੇ ਨੇ ਦਾਸ ਵਾਲਿਆਂ ਦੇ ਜੀ। ਪ੍ਰਿੰਟ 'ਚ ਕੋਈ ਉਹ ਨਹੀਂ ਹੈਗੀ, ਬਹੁਤ ਸੋਹਣੇ ਪ੍ਰਿੰਟ ਨੇ ਸਾਰਿਆਂ ਦੇ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, nine two five three one one five zero three six। ਤੇ ਅਸੀਂ ਜਾਖਲ ਤੋਂ ਬਿਲੋਂਗ ਕਰਦੇ ਹਾਂ ਜੀ, ਜਾਖਲ ਹਰਿਆਣਾ, ਡਿਸਟ੍ਰਿਕਟ ਫਤਿਹਾਬਾਦ। ਤੇ ਜਿਹੜੇ ਪੰਜਾਬ ਵਾਲੀਆਂ ਭੈਣਾਂ ਨੇ, ਉਹਨਾਂ ਨੂੰ ਜਾਖਲ ਦਾ ਪਤਾ ਨਹੀਂ ਹੈਗਾ, ਉਹਨਾਂ ਨੂੰ ਆਪਾਂ ਦੱਸਾਂਗੇ ਜੀ। ਆਪਾਂ ਲਹਿਰਾ ਗਾਗਾ ਜਾਣਦੇ ਹੋਵੋਗੇ ਤੁਸੀਂ, ਲਹਿਰਾ ਗਾਗਾ ਤੋਂ ਤੇਰਾਂ ਕੁ ਕਿਲੋਮੀਟਰ ਦੂਰੀ ਤੇ ਆਪਣਾ ਜਾਖਲ ਹੈ ਜੀ। ਇਹ ਪੰਜਾਬ ਹਰਿਆਣਾ ਦੇ ਬਾਰਡਰ ਦੇ ਉੱਤੇ ਹੈ ਜੀ।
ਜਾਖਲ। ਇੱਧਰੋਂ ਜਦੋਂ ਪਾਤੜਾਂ ਸਾਈਡ ਤੋਂ ਆਉਂਦੇ ਹੋ ਤਾਂ ਜਾਖਲ ਰਸਤੇ 'ਚ ਆਉਂਦਾ ਹੈਗਾ, ਜਦੋਂ ਬੁਢਲਾਡਾ ਮਾਨਸਾ ਨੂੰ ਬੱਸਾਂ ਜਾਂਦੀਆਂ ਨੇ, ਬੁਢਲਾਡਾ ਬਠਿੰਡਾ। ਲਓ ਜੀ, ਸ਼ਰਟ ਪੀਸ ਤਿੰਨ ਮੀਟਰ ਹੈ ਜੀ। ਦੋ ਅੱਸੀ, ਦੋ ਮੀਟਰ, ਦੋ ਅੱਸੀ ਹੈ ਜੀ। ਇਹ ਇੱਕ ਅੱਸੀ ਦੀ ਸ਼ਰਟ ਹੈ ਜੀ। ਜਿਨ੍ਹਾਂ ਦੀ ਲੈਂਥ ਘੱਟ ਬਣਦੀ ਹੈ ਜਾਂ ਬੱਚੇ ਦੀ ਬਣਾਉਣੀ ਹੈ, ਵਧੀਆ ਬਣ ਜਾਂਦੀ ਹੈ। ਜਾਂ ਵਿੱਚ ਤੁਸੀਂ ਕੋਈ ਡਿਜ਼ਾਈਨਿੰਗ ਬਣਾ ਕੇ, ਜੁਆਇੰਟਰ ਲੈਸ ਵਗੈਰਾ ਬਣਾ ਕੇ ਜਾਂ ਬੋਟਮ ਨਾਲ ਦਾ ਸਟੱਫ ਲਾ ਕੇ ਬਣਾ ਸਕਦੇ ਹੋ ਤੁਸੀਂ। ਤਿੰਨ ਚਾਲੀ ਦਾ ਜੀ। ਹੁਣ ਤਾਂ ਆਪਣੀਆਂ ਭੈਣਾਂ, ਤਿੰਨ ਦਾ ਸੌਰੀ, ਹੁਣ ਤਾਂ ਭੈਣਾਂ ਬਹੁਤ ਜ਼ਿਆਦਾ ਵਧੀਆ ਆਪਣੀਆਂ ਫਾਸਟ ਹੋ ਗਈਆਂ ਜੀ, ਬਹੁਤ ਸੋਹਣੀ ਸਟਿਚਿੰਗ ਕਰ ਲੈਂਦੀਆਂ ਨੇ, ਥੋੜ੍ਹੇ ਥੋੜ੍ਹੇ ਸਟੱਫ 'ਚ ਹੀ ਖਰਾਬ ਨਹੀਂ ਹੋਣ ਦਿੰਦੀਆਂ ਜੀ ਕੱਪੜੇ ਨੂੰ। ਦੋ ਚਾਲੀ ਹੈ ਜੀ, ਇੱਕ ਚਾਲੀ ਹੈ ਜੀ ਅਤੇ ਸੱਤਰ ਸੈਂਟੀਮੀਟਰ ਹੈ। ਦੋ ਮੀਟਰ ਹੀ ਬਣਿਆ ਜੀ ਇਹ ਵੀ। ਦੋ ਅੱਸੀ, ਇੱਕ ਦਸ ਅਤੇ ਇੱਕ ਨੱਬੇ, ਤਿੰਨ ਮੀਟਰ ਹੈ ਜੀ। ਦੋ ਅੱਸੀ, ਤਿੰਨ ਅੱਸੀ, ਸਾਢੇ ਤਿੰਨ, ਦੋ ਅੱਸੀ, ਦੋ ਮੀਟਰ, ਦੋ ਚਾਲੀ ਅਤੇ ਦੋ ਸੱਤਰ। ਚਲੋ ਜੀ, ਨੈਕਸਟ ਦਿਖਾਉਂਦੇ ਹਾਂ ਤੁਹਾਨੂੰ। ਦੋ ਮੀਟਰ ਦਾ ਪੀਸ ਹੈ ਜੀ ਇਹ। ਇਹ ਸਾਢੇ ਤਿੰਨ ਮੀਟਰ ਦਾ ਪੀਸ ਹੈ ਜੀ। ਇਹ ਤਿੰਨ ਅੱਸੀ ਅਤੇ ਇੱਕ ਇਹਦੇ ਵਿੱਚ, ਹਾਂਜੀ, ਇੱਕ ਅੱਸੀ ਦਾ ਪੀਸ ਹੈ, ਪੂਰਾ ਸੂਟ ਹੈ ਜੀ। ਇਹ ਤਿੰਨ ਪੱਚੀ, ਤਿੰਨ ਮੀਟਰ। ਇਹਦੇ ਵਿੱਚ ਸੈਕਿੰਡ ਕਲਰ ਆ ਗਿਆ, ਇਹ ਵੀ ਤਿੰਨ ਮੀਟਰ, ਇਹ ਵੀ ਤਿੰਨ ਮੀਟਰ ਦਾ ਹੈ ਜੀ। ਇਹ ਸਾਢੇ ਤਿੰਨ ਦਾ ਹੈ। ਇਹ ਦੋ ਅੱਸੀ ਦਾ ਹੈ ਜੀ। ਇਹ ਦੋ ਮੀਟਰ ਦਾ ਪੀਸ ਹੈ। ਇਹ ਇੱਕ ਇਹਦੇ ਨਾਲ ਦਾ ਇੱਕ ਵੀਹ ਦਾ ਅਤੇ ਇੱਕ ਇੱਕ ਸੱਠ ਦਾ ਜੀ, ਇਹਦੇ ਨਾਲ ਦਾ ਤਿੰਨ ਪੀਸਾਂ 'ਚ ਹੈ। ਉਸ ਤੋਂ ਬਾਅਦ ਆ ਗਿਆ ਜੀ ਦੋ ਵੀਹ, ਇਹ ਆ ਗਿਆ ਜੀ ਇੱਕ ਤੀਹ ਅਤੇ ਤਿੰਨ ਸੱਠ। ਇਹ ਬਣ ਗਿਆ ਜੀ ਚਾਰ ਨੱਬੇ, ਪੂਰਾ ਸੂਟ ਹੀ ਬਣ ਗਿਆ ਜੀ ਇਹ ਪੰਜ ਮੀਟਰ ਵਾਂਗੂ। ਇਹ ਸਵਾ ਚਾਰ ਦਸ ਦਾ ਜੀ, ਚਾਰ ਮੀਟਰ ਦਾ। ਇਹ ਚਾਰ ਚਾਲੀ ਦਾ ਜੀ। ਇਹ ਤਿੰਨ ਵੀਹ ਦਾ ਐਂਡ ਤਿੰਨ ਮੀਟਰ। ਇਹਦੇ ਦੋ ਪੀਸ ਨੇ ਜੀ, ਇੱਕ ਮੀਟਰ, ਚਾਰ ਮੀਟਰ ਬਣ ਗਿਆ ਜੀ ਇਹ ਵੀ। ਚਲੋ ਜੀ, ਨੈਕਸਟ ਤਿੰਨ ਮੀਟਰ, ਇਹ ਇੱਕ ਸੱਠ ਹੈ ਜੀ ਅਤੇ ਇੱਕ ਨੱਬੇ ਹੈ। ਉਸ ਤੋਂ ਬਾਅਦ ਆ ਗਿਆ ਜੀ ਇੱਕ ਵੀਹ ਦਾ ਪੀਸ ਹੈ ਇਹਦੇ ਨਾਲ ਦਾ, ਇੱਕ ਇਹਦੇ ਨਾਲ ਦਾ ਸਾਢੇ ਤਿੰਨ ਮੀਟਰ ਦਾ ਹੈ ਜੀ।
ਨੈਕਸਟ ਆ ਗਿਆ ਜੀ ਇੱਕ ਚਾਲੀ ਦਾ ਤੇ ਇੱਕ ਪੰਜਾਹ ਦਾ, ਦੋ ਅੱਸੀ ਦਾ ਜੀ। ਇਹ ਦੋ ਮੀਟਰ ਦਾ ਪੀਸ ਹੈ ਜੀ। ਐਂਡ ਇਹ ਵੀ ਆ ਗਿਆ ਜੀ ਦੋ ਮੀਟਰ ਦਾ ਪੀਸ। ਤੇ ਨੈਕਸਟ ਦਿਖਾ ਰਹੀ ਹਾਂ ਤੁਹਾਨੂੰ, ਦੋ ਮੀਟਰ ਦਾ ਪੀਸ ਹੈ ਜੀ, ਸਵਾ ਤਿੰਨ ਦਾ, ਤਿੰਨ ਤੀਹ ਦਾ, ਤੇ ਇਹ ਪ੍ਰੋਪਰ ਸੂਟ ਬਣ ਜੂਗਾ ਜੀ ਤਿੰਨ ਸੱਠ ਦਾ। ਤੇ ਇਹਦੇ ਵਿੱਚ ਇੱਕ ਮੀਟਰ ਦਾ ਚਾਰ ਸੱਠ ਹੋ ਗਿਆ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਚਾਰ ਮੀਟਰ, ਚਾਰ ਮੀਟਰ, ਇਹਦੇ ਵੀ ਦੋ ਪੀਸ ਨੇ, ਤਿੰਨ ਮੀਟਰ ਦਾ ਤੇ ਇੱਕ ਮੀਟਰ ਦਾ, ਚਾਰ ਮੀਟਰ, ਚਾਰ ਪੈਂਹਠ ਤੇ ਦੋ ਦਸ, ਦੋ ਚਾਲੀ ਦੇ ਜੀ, ਦੋ ਵੀਹ ਦਾ। ਇਹ ਇੱਕ ਡੇਢ ਮੀਟਰ ਦਾ ਪੀਸ ਹੈ ਜੀ, ਇੱਕ ਇੱਕ ਮੀਟਰ ਦਾ, ਪੂਰੀ ਸ਼ਰਟ ਪੀਸ ਹੈ ਜੀ ਢਾਈ ਮੀਟਰ ਦੀ, ਤਿੰਨ ਮੀਟਰ ਤੇ ਦੋ ਮੀਟਰ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਫਾਸਟਲੀ ਆਰਡਰ ਹੈ ਜਿਹੜਾ ਤੁਸੀਂ ਪਲੇਸ ਕਰਿਓ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਦੇ ਉੱਤੇ ਆਪਣਾ ਸੂਟ ਤੁਸੀਂ ਹੋਲਡ ਕਰਵਾ ਸਕਦੇ ਹੋਗੇ। ਤੇ ਦਾਸ ਬ੍ਰਾਂਡ ਦੇ ਰਹਿਣਗੇ ਜੀ, ਲੀਬੀਆ ਕਾਟਨ ਹੈ, ਬਿਲਕੁਲ ਵਧੀਆ ਵਾਲੀ ਕਾਟਨ ਹੈ, ਬਿਲਕੁਲ ਸ਼ਰਿੰਕਿੰਗ ਨਹੀਂ, ਨਾ ਹੀ ਇਹਨਾਂ ਦਾ ਕੋਈ ਕਲਰ ਜਾਂਦਾ ਹੈਗਾ ਜੀ। ਤੁਸੀਂ ਫਾਸਟਲੀ ਆਰਡਰ ਬੁੱਕ ਕਰਕੇ ਆਪਣਾ ਜਿਹੜਾ ਸੂਟ ਲੈ ਸਕਦੇ ਹੋ ਤੇ ਆਪਣਾ ਜਿਹੜੀ ਸ਼ਿਪਿੰਗ ਉਹ ਐਕਸਟਰਾ ਰਹਿੰਦੀ ਹੈ ਜੀ। Thank you.